ਕਹਿੰਦੇ ਹੁੰਦੇ ਆ ਨਾ ਕਿ ਮੁੜਕੜ ਬੋਤੀ ਬੋਹੜ ਥੱਲੇ, ਤੇ Kimmi ਇੰਨੀ ਕਰਾਏ ਬਿਨਾਂ ਟਿਕਦੀ ਨਹੀਂ ਸੀ। ਇੰਨਾ ਕੁਛ ਕਰਕੇ, pawan ਦੇ ਨਾਲ ਇੰਨਾ ਧੋਖਾ ਕਰਕੇ Kimmi ਜਿਹੜੀ ਹੈਗੀ ਆ ਹੁਣ ਉਹਨੂੰ ਦੁਬਾਰਾ message ਕਰ ਰਹੀ ਆ। ਹੱਦ ਹੋ ਗਈ। ਇਹ ਗੱਲ ਮੈਂ ਨਹੀਂ ਕਹਿ ਰਹੀ, ਮੈਂ ਤੁਹਾਨੂੰ ਇੱਥੇ ਵੀਡੀਓ ਦੇ ਵਿੱਚ ਦੱਸੂੰਗੀ। Pawan ਨੇ ਇੰਨੀ ਕੁ ਝਾੜ ਪਾਈ ਆ, ਇੰਨਾ ਕੁ ਸਿੱਧਾ ਧਮਕੀਆਂ ਦਿੱਤੀਆਂ ਨਾ Kimmi ਨੂੰ ਤੇ ਕੁਛ ਇਨਫਲੂਐਂਸਰ ਨੇ ਦੋ ਤਿੰਨ ਜਣੇ
ਸੋ ਕੁਛ ਕੁ ਲੋਕ ਜਿਹੜੇ ਸਾਡੇ ਨਾਲ ਰਹਿ ਕੇ ਵੀ ਗਏ ਆ, ਮਤਲਬ ਵਧੀਆ ਬੁਲਾਉਂਦੇ ਸੀ, ਇਨਫਲੂਐਂਸਰ ਸੀਗੇ। ਸੋ ਉਹਨਾਂ ਲਈ ਇੱਕ message ਆ, ਬੁਲਾਉਂਦੇ ਵੀ ਸੀ, ਨਹੀਂ ਵੀ ਬੁਲਾਉਂਦੇ ਸੀ, ਉਹ ਹੁਣ ਬਾਹਲਾ ਪਾਰਟੀਸਪੇਟ ਕਰ ਰਹੇ ਆ, ਮੈਨੂੰ ਵੀ message ਕਰ ਰਹੇ ਆ ਤੇ ਦੂਜੇ ਪਾਸੇ ਵੀ ਚੱਲ ਰਹੇ ਆ। ਠੀਕ ਆ ਵੀ ਦੋਗਲੇ ਨਾ ਚੱਲੋ, ਠੀਕ ਆ। ਦੋਗਲੇ ਦੇ ਜੇ ਕਈ ਵਿੱਚ ਮੇਰੇ ਯਾਰ ਦੋਸਤ ਵੀ ਸੀਗੇ,
ਜਿਹੜੇ ਹਿਮਾਇਤਾਂ ਕਰਦੇ ਨੇ Kimmi ਦੀਆਂ। ਤੇ ਤੁਸੀਂ ਵੀਡੀਓ ਦੇਖ ਕੇ ਹੋ ਜਾਓਗੇ ਹੈਰਾਨ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜ਼ਿਆਦਾ ਲੰਬੀ ਆਪਾਂ ਵੀਡੀਓ ਨਹੀਂ ਬਣਾਉਣੀ, ਪਰ ਵੀਡੀਓ ਨੂੰ ਦੇਖ ਕੇ ਜਾਇਓ ਕਿ pawan ਨੇ ਕੀ ਕੁਛ ਕਿਹਾ ਆਪਦੀ ਜ਼ੁਬਾਨ ਤੋਂ। ਸਿੱਧੀਆਂ ਧਮਕੀਆਂ ਪਾਈਆਂ। Pawan ਕਹਿੰਦਾ ਵੀ ਮੈਂ ਖਲਾਰੇ ਪਾ ਦੂੰਗਾ, ਜੜ੍ਹਾਂ ਪੱਟ ਦੂੰ। ਆ ਦੇਖਿਓ ਪੂਰੀ ਵੀਡੀਓ। ਕਰਦੇ ਹਾਂ ਆਪਾਂ ਵੀਡੀਓ ਨੂੰ ਸਟਾਰਟ।
ਵਾਰਨਿੰਗ ਤੁਹਾਨੂੰ ਸਾਰਿਆਂ ਨੂੰ, ਜਿਹੜੇ ਜਿਹੜੇ ਆ ਗੱਲਾਂ ਜਿਹੀਆਂ ਕਰਦੇ ਆ, ਤਿੰਨ ਪੰਜ ਉਂਗਲਾਂ ਜਿਹੀਆਂ ਲਾਉਂਦੇ ਆ, ਤੇ ਜਿਹੜੇ ਪਲੈਨਿੰਗਾਂ ਕਰਨ ਲੱਗੇ ਹੋ ਆ ਵੀ ਅਸੀਂ ਇਦਾਂ ਕਰਨਾ, ਰਲ ਮਿਲ ਕੇ ਕਰਨਾ, ਤੁਸੀਂ ਰਲ ਮਿਲ ਕੇ ਆ ਜਿਓ, ਜਿੱਦਾਂ ਮਰਜ਼ੀ ਆ ਜਿਓ, ਜਿੱਦਾਂ ਕਹੋਗੇ ਉੱਦਾਂ ਮਿਲ ਲੂੰਗਾ, ਠੀਕ ਆ ਜੀ। ਸੋ ਬੀ ਕੇਅਰਫੁਲ, ਕੁਛ ਵੀ ਹੋ ਸਕਦਾ ਕਿਸੇ ਟਾਈਮ ਵੀ, ਠੀਕ ਆ।
ਹਾਂਜੀ, ਮੈਂ Jaspreet Kaur ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਮੇਰੇ YouTube channel ਤੇ। ਉਮੀਦ ਹੈ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਜ਼ਿਆਦਾ ਦੇਰੀ ਨਾ ਕਰਦੇ ਹੋਏ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਪਿਛਲੇ ਕੁਝ ਟਾਈਮ ਤੋਂ ਤੁਹਾਨੂੰ ਪਤਾ ਹੀ ਹੈ ਚਰਚਾ ਦੇ ਵਿੱਚ Kimmi Pawan ਦਾ ਰਿਸ਼ਤਾ ਰਿਹਾ। ਮੈਨੂੰ ਲੱਗਦਾ ਵੀ pawan ਵਰਗਾ ਮੁੰਡਾ Kimmi ਨੂੰ ਕਿਤੇ ਨਹੀਂ ਮਿਲਣਾ, ਕਿਉਂਕਿ ਥਾਂ ਥਾਂ ਮੂੰਹ ਮਾਰਨ ਵਾਲਿਆਂ ਨੂੰ ਤਾਂ ਵੈਸੇ ਹੀ ਕੋਈ ਚੱਜ ਦਾ ਇਨਸਾਨ ਮਿਲਦਾ ਨਹੀਂ ਹੁੰਦਾ। ਪਰ ਫਿਰ ਵੀ pawan ਇੰਨਾ ਕੁ ਸੁਲਝਿਆ ਹੋਇਆ ਮੁੰਡਾ ਸੀਗਾ, ਉਹਦੇ ਵਰਗਾ ਮੁੰਡਾ ਨਹੀਂ ਮਿਲਣਾ। ਪਰ ਦੂਜੇ ਪਾਸੇ ਦੇਖੀ ਜਾਈਏ ਤੇ pawan ਜਿਹੜਾ ਹੈਗਾ, pawan ਦੇ ਹੁਣ ਵਲੌਗ ਅੱਛੇ ਖਾਸੇ ਚੱਲ ਰਹੇ ਨੇ। Pawan ਨੇ ਪਿਛਲੀਆਂ ਸਾਰੀਆਂ ਵੀਡੀਓਜ਼ ਡਿਲੀਟ ਮਾਰਤੀਆਂ। ਸੱਤ ਲੱਖ, ਤਿੰਨ ਲੱਖ, ਪੰਜ ਲੱਖ ਵਿਊ ਆ ਰਹੇ ਨੇ ਉਹਦੇ ਵਲੌਗਸ ਦੇ ਉੱਪਰ। ਕੁਛ ਕਹਿ ਲਓ ਲੋਕਾਂ ਦੀ ਸਿੰਪੈਥੀ ਆ ਉਹਦੇ ਨਾਲ ਵੀ ਹਾਂ ਇਹਦੇ ਨਾਲ ਧੋਖਾ ਹੋਇਆ। ਪਰ pawan ਜਿਹੜਾ ਹੈਗਾ ਉਹਨੇ ਇੱਕ ਸੈਡ ਜੀ ਵੀਡੀਓ ਕਹਿੰਦਾ ਮੈਂ ਪਾ ਬੈਠਾ, ਉਹਦੇ ਉੱਪਰ ਉਹ ਕੁਛ ਹੋਇਆ ਜਿਹੜੀ ਉਹਨੂੰ ਕਦੇ ਉਮੀਦ ਨਹੀਂ ਸੀ। ਹੁਣ ਕੀ ਹੋਇਆ, ਹੋ ਤਾਂ ਇਹੀ ਸਕਦਾ ਵੀ Kimmi ਨੇ ਉਹਨੂੰ ਉਹਦੇ ਤੇ message ਕੀਤਾ, ਕਮੈਂਟ ਕੀਤਾ, ਉਹ ਡਿਲੀਟ ਕਰ ਦਿੱਤਾ ਗਿਆ। ਤੇ ਹੁਣ pawan ਦਾ ਕਹਿਣਾ ਵੀ ਕੁਛ ਇਨਫਲੂਐਂਸਰ, ਤਿੰਨ ਇਨਫਲੂਐਂਸਰ ਇੱਦਾਂ ਦੇ ਨੇ ਜਿਹੜੇ ਨਾਲੇ ਤਾਂ ਮੇਰੇ ਕੋਲੇ ਆ ਕੇ ਮੇਰੇ ਬਣ ਜਾਂਦੇ ਨੇ, ਉੱਧਰ ਜਾ ਕੇ ਉੱਧਰ ਦੀ ਗੱਲ ਕਰਦੇ ਨੇ। ਉਹਨੇ ਸਾਫ਼-ਸਾਫ਼ ਆਖਿਆ ਵੀ ਇਨਫਲੂਐਂਸਰ ਗਿਰੀ ਤੁਸੀਂ ਆਪਦੀ ਭੁੱਲ ਜਾਓਗੇ, ਆਪਦੀ ਲਿਮਿਟ 'ਚ ਰਹੋ। ਆਹ ਦੇਖਿਓ ਜ਼ਰਾ ਕਲਿੱਪ।
ਮੈਨੂੰ ਜਿਹੜੀ ਚੀਜ਼ ਦੀ ਨਹੀਂ ਉਮੀਦ ਸੀ ਉਹ ਵਾਲੀ ਚੀਜ਼ ਹੋਈ, ਠੀਕ ਆ।
ਹੂੰ
ਦੇਖਦੇ ਹੋਣੇ ਆ ਵੀਡੀਓ। ਸੋ ਮੈਂ ਲਾਸਟ ਟਾਈਮ ਤੁਹਾਨੂੰ ਕਹਿਣ ਲੱਗਾ, ਮੈਂ ਦੁਬਾਰਾ ਨਹੀਂ ਕਹਿਣਾ ਕੁਝ ਵੀ, ਠੀਕ ਆ। ਜੋ ਹੋਣਾ ਸੀ ਉਹ ਹੋ ਗਿਆ, ਹੁਣ ਆਹ ਤਿੰਨ ਪੰਜ ਉਂਗਲਾਂ ਜੀਆਂ ਵਿੱਚ ਨਾ ਲਾਓ, ਠੀਕ ਆ। ਸੋ ਬਚੇ ਰਹੋ, ਜੇ ਸਾਈਡ ਤੇ ਆ ਸਾਈਡ ਤੇ ਰਹੋ, ਠੀਕ ਆ। ਕਹਿੰਦਾ ਮੈਂ ਇੰਨੀ ਕੁ ਮਿੱਟੀ ਤੁਹਾਡੀ ਪੱਟਣੀ ਹੈ, ਇੰਨਾ ਕੁਝ ਹੋਣਾ, ਮੈਨੂੰ ਦੇਖੋ ਕੋਈ ਡਰ ਨਹੀਂ ਕਿਸੇ ਦਾ, ਕਿਸੇ ਦਾ ਵੀ, ਠੀਕ ਆ।
ਧਿਆਨ ਨਾਲ ਦੇਖੀ ਚੱਲਿਓ।
ਪਹਿਲਾਂ ਗੱਲਾਂ ਹੋਰ ਸੀ ਨਾ, ਮੈਂ ਹੁਣ ਉਹ ਰਿਹਾ ਆ, ਠੀਕ ਆ, ਨਾ ਉਹ ਗੱਲਾਂ
ਸੁਣ ਲਈ ਤੁਸੀਂ ਇੰਨੀ ਗੱਲਬਾਤ। ਹੁਣ ਤੁਸੀਂ ਅੱਗੇ ਸੁਣਿਓ ਕਿ pawan ਨੇ ਹੋਰ ਕਿੰਨੀ ਝਾੜ ਪਾਈ ਆ। ਆਹ ਦੇਖਿਓ।
ਰਹੀਆਂ ਆ। ਪਹਿਲਾਂ ਬਹੁਤ ਗੱਲਾਂ ਕਰਕੇ ਮੈਂ ਚੁੱਪ ਕਰ ਜਾਂਦਾ ਸੀ ਵੀ ਚਲੋ ਜੇ ਆ ਉਹ ਆ ਕੁਛ ਵੀ ਆ, ਠੀਕ ਆ। ਜਿੱਦਾਂ ਜਿਹਨੇ ਆਉਣਾ ਉਹ ਉੱਦਾਂ ਆ ਸਕਦਾ।
ਹੂੰ
ਇਹ ਖੁੱਲੀ ਵਾਰਨਿੰਗ ਸੀਗੀ ਤੁਹਾਨੂੰ, ਮਤਲਬ ਪਹਿਲੀ ਵਾਰ ਸੀ ਤੁਹਾਨੂੰ ਮੈਂ ਦੱਸਣਾ ਸੀ, ਉਹ ਤੁਹਾਨੂੰ ਮੈਂ ਦੱਸ ਦਿੱਤਾ। ਤੁਹਾਡੇ ਕੰਨਾਂ 'ਚੋਂ ਨਿਕਲ ਜੇ, ਤੁਹਾਡੇ ਦਿਮਾਗ 'ਚ ਗੱਲ ਪੈ ਜਾਵੇ ਖਾਨੇ ਦੇ ਵਿੱਚ ਵੀ ਅੱਗੇ ਤੋਂ ਤੁਸੀਂ ਨਹੀਂ ਛੇੜਨਾ, ਠੀਕ ਆ। ਮੁੜ ਕੇ ਦੁਬਾਰਾ ਇਹ ਗੱਲ ਨਹੀਂ ਹੋਣੀ। ਮੁੜ ਕੇ ਜੋ ਕੁਛ ਮੈਂ ਕਰਨਾ ਉਹ ਮੈਂ ਕਰ ਲੈਣਾ, ਤੁਹਾਨੂੰ ਪਤਾ ਵੀ ਲੱਗ ਜਾਣਾ ਵੀ ਕਿੱਦਾਂ ਹੁੰਦਾ ਸਾਰਾ ਕੁਛ।
ਧਿਆਨ ਨਾਲ ਸੁਣਿਓ।
ਸੋ ਨਾ ਛੇੜੋ ਤੇ ਨਾ ਛੇੜੋ, ਇੱਕੋ ਹੀ ਜਵਾਬ ਆ, ਇੱਕੋ ਹੀ ਗੱਲ ਆ। ਆਪਣਾ ਕੰਮ ਕਰੋ, ਮੈਨੂੰ ਆਪਣਾ ਕੰਮ ਕਰਨ ਦਿਓ, ਠੀਕ ਆ। ਜੋ ਮੈਂ ਕਰਦਾ ਮੈਂ ਬਹੁਤ ਸੋਚ ਕੇ ਕਰਦਾ ਸਾਰਾ ਕੁਛ।
ਤਾਂ ਤੁਸੀਂ ਪੂਰੀ ਗੱਲਬਾਤ ਜਿਹੜੀ ਸੀਗੀ ਉਹ ਸੁਣ ਲਈ। ਹੁਣ ਦੇਖੋ, ਸਾਫ਼ ਪਤਾ ਲੱਗਦਾ ਵੀ pawan ਜਿਹੜਾ ਹੈਗਾ ਉਹ ਅੱਕਿਆ ਪਿਆ। pawan ਨੂੰ ਨਾ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਵਾਪਸ Kimmi ਚਾਹੀਦੀ ਹੈ ਤੇ ਨਾ ਹੀ ਉਹ ਰਿਸ਼ਤੇ ਜਿਹੜੇ Kimmi ਦੇ ਨਾਲ ਉਹਦੇ ਕਰਕੇ ਉਹਦੇ ਨਾਲ ਜੁੜੇ ਸੀ। ਤਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਸਹੀ ਵੀ ਨੇ। ਬਾਕੀ ਤੁਸੀਂ ਦੇਖ ਹੀ ਸਕਦੇ ਹੋ ਹਨਾ ਵੀ ਬਹੁਤ ਜ਼ਿਆਦਾ ਜਿਹੜਾ ਹੈਗਾ ਅੱਕਿਆ ਪਿਆ pawan, ਤੇ ਜਿਹੜੇ ਨੈਗੇਟਿਵ ਕਮੈਂਟ ਕਰਦੇ ਨੇ ਉਹਨਾਂ ਨੂੰ ਵੀ ਉਹਨੇ ਇੱਕ ਰਿਪਲਾਈ ਦਿੱਤਾ। ਆਹ ਦੇਖਿਓ,
ਸੋ ਕੁਛ ਕੁ ਲੋਕ ਜਿਹੜੇ ਸਾਡੇ ਨਾਲ ਰਹਿ ਕੇ ਵੀ ਗਏ ਆ, ਮਤਲਬ ਵਧੀਆ ਬੁਲਾਉਂਦੇ ਸੀ, ਇਨਫਲੂਐਂਸਰ ਸੀਗੇ, ਸੋ ਉਹਨਾਂ ਲਈ ਇੱਕ message ਆ। ਬੁਲਾਉਂਦੇ ਵੀ ਸੀ, ਨਹੀਂ ਵੀ ਬੁਲਾਉਂਦੇ ਸੀ, ਉਹ ਹੁਣ ਬਾਹਲਾ ਪਾਰਟੀਸਪੇਟ ਕਰ ਰਹੇ ਆ, ਮੈਨੂੰ ਵੀ message ਕਰ ਰਹੇ ਆ ਤੇ ਦੂਜੇ ਪਾਸੇ ਵੀ ਚੱਲ ਰਹੇ ਆ, ਠੀਕ ਆ।
ਧਿਆਨ ਨਾਲ ਸੁਣੋ।
ਵੀ ਦੋਗਲੇ ਨਾ ਚੱਲੋ, ਠੀਕ ਆ। ਦੋਗਲੇ ਦੇ ਜੇ ਕਈ ਵਿੱਚ ਮੇਰੇ ਯਾਰ ਦੋਸਤ ਵੀ ਸੀਗੇ ਦੱਲੇ ਜਿਹੜੇ ਉਹ ਚੱਲਦੇ ਵੀ, ਉਹਨਾਂ ਨੂੰ ਇੱਕੋ ਹੀ ਗੱਲ ਕਹੂੰਗਾ, ਇਹ ਕੰਮ ਨਾ ਕਰੋ।
ਤਾਂ ਹਰ ਗੱਲ ਦੇ ਵਿੱਚ pawan ਇਹ ਕਹਿੰਦਾ ਵੀ ਬਈ ਮੈਨੂੰ ਖੁਸ਼ ਰਹਿਣ ਦਿਓ ਤੇ ਆਪ ਖੁਸ਼ ਰਹੋ, ਮੈਨੂੰ ਕਿਸੇ ਦਾ ਕੋਈ ਮਤਲਬ ਨਹੀਂ, ਜੇ ਮੈਂ ਆਪਦੀ ਆਈ ਤੇ ਆ ਗਿਆ ਤੇ ਮੈਂ ਖਿਲਾਰੇ ਪਾ ਦੂੰਗਾ।
ਫਿਰ
ਉਹ ਸਾਫ਼-ਸਾਫ਼ ਇਹ ਚੀਜ਼ਾਂ ਕਹਿੰਦਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇਹੀ ਚੀਜ਼ ਦੱਸਣਾ ਚਾਹੁੰਦੀ ਸੀ ਵੀ pawan ਜਿਹੜਾ ਹੈਗਾ ਵੀਡੀਓ ਤੇ ਵੀਡੀਓ ਪਾ ਰਿਹਾ, ਜਿਹਦੇ ਵਿੱਚ ਲੋਕ ਜਿਹੜੇ ਨੈਗੇਟਿਵ ਕਮੈਂਟ ਕਰਦੇ ਆ ਉਹਨਾਂ ਨੂੰ ਰਿਪਲਾਈ ਦਿੰਦਾ।
ਉਹਨਾਂ ਨੂੰ ਇੱਕੋ ਹੀ ਗੱਲ ਕਹੂੰਗਾ, ਇਹ ਕੰਮ ਨਾ ਕਰੋ। ਫਿਰ ਜਦੋਂ ਮੈਂ ਇਹ ਚੀਜ਼ਾਂ ਤੇ ਆ ਗਿਆ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਕਰਨਾ ਕੀ ਆ, ਠੀਕ ਹੈ ਜੀ। ਇਹ ਜਿਹੜੇ ਇਨਫਲੂਐਂਸਰ ਨੂੰ ਮੈਂ ਕਿਹਾ ਆ, ਦੋ ਤਿੰਨ ਜਣੇ ਆ, ਸੋ ਉਹਨਾਂ ਨੂੰ ਲੱਗ ਗਿਆ ਹੋਣਾ ਪਤਾ, ਠੀਕ ਆ। ਮੈਨੂੰ ਨਾ ਛੇੜੋ, ਚੰਗੇ ਰਹੋਗੇ। ਤੇ ਮੈਂ ਇੱਦਾਂ ਨਹੀਂ ਤੁਹਾਡੀ ਜੜ੍ਹਾਂ 'ਚ ਬੈਠੂੰਗਾ ਨਾ, ਇੱਦਾਂ ਦਾ ਤੁਹਾਡੇ ਖੰਭ ਮੈਂ ਵੱਢੂੰਗਾ। ਇਨਫਲੂਐਂਸਰ ਦਾ ਕੀ ਤੁਹਾਨੂੰ ਪਤਾ ਲੱਗ ਜੂਗਾ ਹੁੰਦਾ ਕਿੱਦਾਂ ਸਾਰਾ ਕੁਛ, ਠੀਕ ਆ। ਮੇਰੇ ਮੂੰਹ ਤੇ ਤੁਸੀਂ ਮੇਰੇ ਬਣ ਜਾਂਦੇ ਆ, ਦੂਜੇ ਪਾਸੇ ਜਾ ਕੇ ਤੁਸੀਂ ਕੁਛ ਹੋਰ ਬਣ ਜਾਂਦੇ ਆ, ਠੀਕ ਆ। ਤੁਹਾਡੀਆਂ ਗੱਲਾਂ ਸਾਰੀਆਂ ਮੇਰੇ ਤੱਕ ਪਹੁੰਚ ਜਾਂਦੀਆਂ। ਇਹ ਵਹਿਮ 'ਚ ਨਾ ਰਿਹਾ ਕਰੋ ਵੀ ਆਪਾਂ ਤੇਰੇ ਨਾਲ ਇੱਦਾਂ ਆ, ਦੂਜੇ ਪਾਸੇ ਇੱਦਾਂ ਆ।
ਤੇ ਹੁਣ ਜਿਹੜੇ ਇਨਫਲੂਐਂਸਰ ਕੁਛ ਕੁ ਸੀਗੇ ਜਿਹੜੇ ਦੋ ਤਿੰਨ ਜਾਣੇ ਇਨਫਲੂਐਂਸਰ ਨੇ, ਤੇ ਦੇਖਦੇ ਹਾਂ ਬਹੁਤ ਜਲਦ ਉਹਨਾਂ ਦਾ ਰਿਪਲਾਈ ਆਉਂਦਾ ਤੇ ਆਪਾਂ ਤੁਹਾਡੇ ਸਾਹਮਣੇ ਉਹ ਵੀਡੀਓ ਰੱਖਾਂਗੇ, ਕਿਉਂਕਿ ਰਿਪਲਾਈ ਤਾਂ ਕਰਨਗੇ, ਕਿਉਂਕਿ ਇਹ ਜਿਹੜੇ ਵਲੋਗਰਸ ਹੁੰਦੇ ਨੇ ਹਨਾ, ਇਹਨਾਂ ਨੂੰ ਬਸ ਇੱਕ ਹਾਈਪ ਵਾਸਤੇ ਇੱਕ ਕੰਟੈਂਟ ਚਾਹੀਦਾ ਹੁੰਦਾ ਹਨਾ, ਤਾਂ ਓਬਵੀਅਸ ਆ ਵੀ ਰਿਪਲਾਈ ਆਊਗਾ ਜਿਨ੍ਹਾਂ ਨੂੰ pawan ਨੇ ਰਿਪਲਾਈ ਦਿੱਤਾ। ਸੋ ਆਉਣ ਵਾਲੀ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। Thank you ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।